ਲਓ ਬਾਈ ਜੀ, ਉਹ ਧਰੂ ਦੌਧਰ ਦਾ ਜੁਗਨੂ ਬਾਜੀ ਮਾਰ ਗਿਆ।
ਬੋਲੇ ਸੋ ਨਿਹਾਲ।
ਧਰੂ ਦੌਧਰ ਦਾ ਜੁਗਨੂ ਬਾਜੀ ਮਾਰ ਗਿਆ। ਜਾਦੀ ਵਜ਼ੀਰਾਬਾਦ, ਇਹ ਜਿੱਥੇ ਕਮਲ ਹਮਾਯੂਪੁਰ, ਕੋਚ ਜੰਗ ਬਲਾਲਾ ਬਾਜੀ ਮਾਰ ਗਿਆ ਬਾਈ ਜੀ। ਕੰਤਾ ਥਾਲ ਗੁਰਪ੍ਰੀਤ ਭਮਾਰਸੀ ਦੇ ਨਾਲ ਇਹ ਜੋੜੀ ਮੇਰੀ ਜੜਾਈ ਹੋਈ ਆ, ਇਸ ਮੈਦਾਨ ਇਹ ਜੋੜੀ ਮੇਰੀ ਜੜਾਈ ਹੋਈ ਆ। ਤੇ ਦੋ ਨੰਬਰ ਤੇ ਦੋ ਨੰਬਰ ਵੀ ਬਾਈ ਪੰਮੀ ਹੋਣਾ ਦੇ ਕਿਲਾ ਰਾਏਪੁਰ ਦੇ ਪਰਿਵਾਰ ਵੱਲੋਂ ਅੱਠ ਗਡਵਾਨਾਂ ਦਾ ਸਤਿਕਾਰ ਕੀਤਾ ਜਾਣਾ ਬਾਈ ਸੁੱਖ ਹੋਣਾ ਵੱਲੋਂ। ਕਿਲਾ ਆ ਗਈ ਬਾਈ, ਲਓ ਬਾਈ ਜੀ ਗੱਡੀਆਂ ਆ ਗਿਆ, ਦੇਖਦੇ ਆ ਨਜ਼ਾਰਾ ਕਿੱਥੇ ਜੁੜਦਾ, ਨਜ਼ਾਰਾ ਕਿੱਥੇ ਜੁੜਦਾ। ਵਾਹ, ਇਹ ਆ ਪੰਜਵੀਂ, ਛੇਵੀਂ ਤੇ ਸੱਤਵੀਂ ਪੋਜੀਸ਼ਨ ਲਈ ਗੱਡੀਆਂ ਤੇ ਦੇਖਦੇ ਆ ਕਿਆ ਬਾਤ ਆ। ਉਹ ਬਾਈ ਜੀ ਪਿੱਛੇ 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 ਪਿੱਛੇ। ਲਓ ਰਿਜ਼ਲਟ ਸਾਫ਼ ਆ, ਮੈਂ ਦੱਸਣ ਤੋਂ ਪਹਿਲਾਂ ਦੱਸ ਦਿੰਨਾ। ਇਹ ਗੋਗੀ ਗੁੱਜਰਵਾਲ, ਕੰਮਾ ਬਲਾਲਾ, ਕਾਲਾ ਗੁੱਜਰਾਲ, ਨੀਟਾ ਗੁੱਜਰਾਲ, ਇਹ ਗੁਰੂਸਰ ਕੌਂਕੇ ਵਾਲੇ ਕੁਲਦੀਪ ਦੀ ਜੋੜੀ ਆ ਗਈ ਆ ਪੰਜਵੇਂ ਨੰਬਰ ਤੇ ਬਾਈ ਜੀ। ਇਹ ਪੰਜਵੇਂ ਨੰਬਰ ਤੇ ਆ ਗਈ ਆ। ਤੇ ਛੇਵੇਂ ਨੰਬਰ ਤੇ ਹੈਗੀ ਆ ਜਿੱਥੇ ਜਸਵੰਤ ਸਿੰਘ ਜੀ ਭੂਦਨ, ਬਾਈ ਅਮਰ ਥੋਣੀ, ਇਹ ਬਾਈ ਜੀ ਰੋਡਾ ਕਾਈਨੌਰ, ਚੂੜ ਸਿੰਘ ਰੋੜਕੀ ਮੁਗਲਾ, ਕੇਵਲ ਸਿੰਘ ਢੇਸਾ, ਇਹਨਾਂ ਦੀ ਛੇਵੀਂ ਪੋਜੀਸ਼ਨ। ਤੇ ਸੱਤਵੀਂ ਪੋਜੀਸ਼ਨ ਸੁਖਵਿੰਦਰ ਸਿੰਘ ਜੀ ਜੜਤੌਲੀ ਬਿੰਦ ਸਰਪੰਚ ਗੋਰਾ ਤੇ ਚੰਨੀ ਬੋਪਾ ਰਾਏ ਪਿੰਦਰੀ ਢੱਟ, ਸੂਰਜ ਪੱਖੋਵਾਲ ਤੇ ਸਤਨਾਮ ਨੀਲੋਂ ਦਾ ਤੇ ਲੱਖੀ ਚਹਿਲਾਂ ਦਾ, ਇਹ ਸੱਤਵੀਂ ਪੋਜੀਸ਼ਨ ਆ। ਤੇ ਅੱਠਵੀਂ ਪੋਜੀਸ਼ਨ ਜੱਗੀ ਵੀਰ ਆਸੀ ਕਲਾਂ, ਅਰਮਾਨਜੋਤ ਬੱਟਾ, ਮਲਕੀਤ ਸਿੰਘ ਆਸੀ ਕਲਾਂ ਤੇ ਨਾਲ ਹੀ ਗੋਲਾ ਝੋਲੜਾ ਅਵਤਾਰ ਸਿੰਘ ਮਹਿਲ ਕਲਾਂ, ਉਹਨਾਂ ਦਾ ਬੈਲ ਜਿੱਥੇ ਸੈਮੀ ਫਾਈਨਲ ਦੇ ਵਿੱਚ ਉੱਥੇ ਥੋੜ੍ਹਾ ਜਿਹਾ ਰੁਕ ਗਏ ਸੀਗੇ। ਸੋ ਇਹ ਨਜ਼ਾਰਾ ਚੇਤਨ ਸ਼ੰਕਰ ਡਿਸਕਵਰੀ ਚੈਨਲ ਹੋਵੇ ਚਾਹੇ ਜੀ ਨਿਊਜ਼ ਜੀ ਅੱਸੀ, ਵੱਖ ਵੱਖ ਹੋ ਜਾਓ ਬਾਜੀ ਸਾਈਡ ਤੇ, ਹੋ ਜਾਓ ਸਾਈਡ ਤੇ, ਦੇਖਦੇ ਆਹਾ ਹਾਂ ਬਾਜੀ ਇੱਧਰ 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 ਇੱਧਰ, ਓ ਬਾਈ ਜੀ ਮੂਹਰੇ ਪਰੇ ਹੋ ਜਾਓ ਯਾਰ, ਓ ਮੂਹਰੇ ਪਰੇ ਹੋ ਜਾਓ। ਕਿਆ ਬਾਤ ਆ, ਕਿਆ ਬਾਤ ਆਹਾ। ਲਓ ਬਾਈ ਜੀ, ਲਓ ਬਾਈ ਜੀ, ਲਓ ਬਾਈ ਜੀ, ਲਓ ਬਾਈ ਜੀ, ਓ ਧਰੂ ਦੌਧਰ ਦਾ ਜੁਗਨੂ ਬਾਜੀ ਮਾਰ ਗਿਆ।
ਬੋਲੇ ਸੋ ਨਿਹਾਲ।
ਧਰੂ ਦੌਧਰ ਦਾ ਜੁਗਨੂ ਬਾਜੀ ਮਾਰ ਗਿਆ। ਜਾਦੀ ਵਜ਼ੀਰਾਬਾਦ, ਇਹ ਜਿੱਥੇ ਕਮਲ ਹਮਾਯੂਪੁਰ, ਕੋਚ ਜੰਗ ਬਲਾਲਾ ਬਾਜੀ ਮਾਰ ਗਿਆ ਬਾਈ ਜੀ। ਕੰਤਾ ਚਨਾਰ ਥਾਲ ਗੁਰਪ੍ਰੀਤ ਭਮਾਰਸੀ ਦੇ ਨਾਲ ਇਹ ਜੋੜੀ ਮੇਰੀ ਜੜਾਈ ਹੋਈ ਆ ਇਸ ਮੈਦਾਨ ਦੇ ਵਿੱਚ, ਇਹ ਜੋੜੀ ਮੇਰੀ ਜੜਾਈ ਹੋਈ ਆ।